रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero nine four three eight zero three seven. That is five one zero nine four three eight zero three seven.
Kangana Ranaut ਦੀ ਵਿਵਾਦਿਤ ਫਿਲਮ ਐਮਰਜੈਂਸੀ ਅੱਜ ਹੋਵੇਗੀ ਰਿਲੀਜ਼। ਜਸਟਿਨ ਟਰੂਡੋ ਵੱਲੋਂ ਟਰੰਪ ਨੂੰ ਠੋਕਵਾਂ ਜਵਾਬ। ਕਿਸਾਨ ਆਗੂ ਜਗਜੀਤ ਡੱਲੇਵਾਲ ਦਾ ਮਰਨ ਵਰਤ ਅੱਜ ਤਰਵੰਜਵਾਂ ਦਿਨ ਵਿੱਚ ਹੋਇਆ ਸ਼ਾਮਿਲ। ਕੰਗਨਾ ਰਣੌਤ ਦੀ ਵਿਵਾਦਿਤ ਫਿਲਮ ਐਮਰਜੈਂਸੀ ਅੱਜ ਹੋਵੇਗੀ ਰਿਲੀਜ਼। ਜੀ ਹਾਂ, ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਅੱਜ ਰਿਲੀਜ਼ ਹੋਣ ਨਾਲ ਜੁੜੇ ਤਾਜ਼ਾ ਮਾਮਲੇ ਨੇ ਸਿੱਖ ਕੌਮ ਵਿੱਚ ਚਰਚਾ ਦਾ ਵਿਸ਼ਾ ਬਣਾਇਆ ਹੋਇਆ ਹੈ। ਇਸ ਫਿਲਮ ਦੇ ਰਿਲੀਜ਼ ਨਾਲ ਜੁੜੇ ਮੁੱਖ ਬਿੰਦੂ ਹਨ। ਵਿਰੋਧ ਦਾ ਕਾਰਨ ਕੀ ਹਨ, ਤੁਹਾਨੂੰ ਦੱਸਦੇ ਹਾਂ। ਇਤਿਹਾਸਕ ਤੱਥਾਂ ਦਾ ਇਹ ਇਤਰਾਜ਼। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਹੈ ਕਿ ਫਿਲਮ 'ਚ ਸਿੱਖ ਕੌਮ ਅਤੇ ਉਹਨਾਂ ਦੇ ਸੰਘਰਸ਼ ਨੂੰ ਤੱਥਾਂ ਦੇ ਖਿਲਾਫ ਦਿਖਾਇਆ ਗਿਆ ਗਾ। ਇਹ ਇਤਿਹਾਸਕ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਅਤੇ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲਾ ਦੋਸ਼ ਹੈ। ਅੱਤਵਾਦ ਅਤੇ ਹਰਿਮੰਦਰ ਸਾਹਿਬ ਦੀਆਂ ਘਟਨਾਵਾਂ। ਫਿਲਮ ਵਿੱਚ ਉੱਨੀ ਸੌ ਪਚੱਤਰ ਉੱਨੀ ਸੌ ਸਤੱਤਰ ਦੀ ਐਮਰਜੈਂਸੀ ਦੌਰਾਨ ਸਿੱਖਾਂ ਵਿਰੁੱਧ ਘਟਨਾਵਾਂ ਨੂੰ ਦਿਖਾਇਆ ਗਿਆ ਹੈ, ਜਿਸ ਤੇ ਸਿੱਖ ਜਥੇਬੰਦੀਆਂ ਨੇ ਗਹਿਰੇ ਇਤਰਾਜ਼ ਜਤਾਏ ਹਨ। ਸ਼ਾਂਤੀ ਨੂੰ ਖਤਰਾ ਹੈਗਾ। ਉਹਨਾਂ ਦੱਸਿਆ ਕਿ ਅੱਗੇ ਵਿਵਾਦਪਦ ਦਰਸ਼ ਅਤੇ ਦ੍ਰਿਸ਼ਾਂ ਵਿੱਚ ਸਿੱਖਾਂ ਦੀ ਸ਼ਕਲ ਤੇ ਨਕਾਰਾਤਮਕ ਪ੍ਰਭਾਵ ਪਾਉਣ ਦਾ ਖਦਸ਼ਾ ਹੈਗਾ ਆ, ਜਿਸ ਨਾਲ ਸਮਾਜਿਕ ਅਮਨ ਕਾਨੂੰਨ ਦੀ ਸਥਿਤੀ ਵਿਗੜ ਸਕਦੀ ਗਈ ਆ। ਕੰਗਨਾ ਰਣੌਤ ਦਾ ਸਪਸ਼ਟੀਕਰਨ ਵੀ ਆਇਆ ਇੱਥੇ। ਕੰਗਨਾ ਨੇ ਦੋਸ਼ਾਂ ਨੂੰ ਨਕਾਰਿਆ, ਕਿਹਾ ਕਿ ਫਿਲਮ ਵਿੱਚ ਸਿਰਫ ਇਤਿਹਾਸਕ ਤੱਥਾਂ ਤੇ ਆਧਾਰਿਤ ਅਤੇ ਸਿੱਖ ਭਾਈਚਾਰੇ ਪ੍ਰਤੀ ਕੋਈ ਅਪਮਾਨਜਨਕ ਭਾਵਨਾ ਨਹੀਂ ਰੱਖਦੀ। ਉਸ ਨੇ ਦਾਅਵਾ ਕੀਤਾ ਹੈ ਕਿ ਫਿਲਮ ਵਿੱਚ ਸੱਚਾਈ ਦਰਸਾਈ ਗਈ ਹੈ। ਫਿਲਮ ਤੇ ਸਰਕਾਰ ਦਾ ਰਵੱਈਆ ਕੀ ਗਾ, ਤੁਹਾਨੂੰ ਵੀ ਦੱਸ ਦੇਂਗੇ ਆ। ਪੰਜਾਬ ਸਰਕਾਰ ਵੱਲੋਂ ਇਸ ਬਾਰੇ ਅਜੇ ਤੱਕ ਕੋਈ ਅਧਿਕਾਰਤ ਬਿਆਨ ਨਹੀਂ ਆਇਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਮੁੱਖ ਮੰਤਰੀ ਨੂੰ ਫਿਲਮ ਤੇ ਰੋਕ ਲਾਉਣ ਦੀ ਮੰਗ ਕੀਤੀ ਹੈ। ਬੰਗਲਾਦੇਸ਼ 'ਚ ਪਾਬੰਦੀ ਹੈਗੀ ਇਸ ਫਿਲਮ ਤੇ। ਫਿਲਮ 'ਚ ਬੰਗਲਾਦੇਸ਼ ਦੀ ਆਜ਼ਾਦੀ ਦੇ ਦੌਰ ਨੂੰ ਦਿਖਾਉਣ ਕਾਰਨ ਉੱਥੇ ਇਸ ਤੇ ਪਾਬੰਦੀ ਲਗਾ ਦਿੱਤੀ ਗਈ ਹੈਗੀ ਆ। ਅੱਗੇ ਦੇ ਇਹ ਕਦਮ ਹੈਗੇ ਆ ਕਿ ਅਠਾਰਾਂ ਜਨਵਰੀ ਨੂੰ ਪਟਿਆਲਾ 'ਚ ਐਮਰ ਐਸਜੀਪੀਸੀ ਦੀ ਮੀਟਿੰਗ ਹੋਵੇਗੀ, ਜਿੱਥੇ ਇਸ ਮਾਮਲੇ ਤੇ ਫੈਸਲਾ ਲਿਆ ਜਾਵੇਗਾ। ਸਿੱਖ ਜਥੇਬੰਦੀਆਂ ਨੇ ਸਪਸ਼ਟ ਕੀਤਾ ਹੈ ਕਿ ਫਿਲਮ ਦੇ ਖਿਲਾਫ ਪ੍ਰਦਰਸ਼ਨ ਹੋ ਸਕਦੇ ਹਨ। ਟਰੂਡੋ ਵੱਲੋਂ ਟਰੰਪ ਨੂੰ ਠੋਕਵਾਂ ਜਵਾਬ।
ਡੋਨਲਡ ਟਰੰਪ ਦੇ ਭਾਰੀ ਭਰਕਮ ਟੈਕਸਾਂ ਦਾ ਟਾਕਰਾ ਕਰਨ ਲਈ ਕੈਲੀਫੋਰਨੀਆ ਕੈਨੇਡੀਅਨ ਸਿਆਸਤਦਾਨ ਗੱਲਾਂ ਬਾਤਾਂ ਵਿੱਚ ਤਾਂ ਇਕਜੁੱਟ ਨਜ਼ਰ ਆਏ, ਪਰ ਐਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੇ ਸਾਂਝੇ ਬਿਆਨ ਉੱਤੇ ਦਸਤਖਤ ਕਰਨ ਤੋਂ ਨਾਂਹ ਕਰ ਦਿੱਤੀ ਹੈ, ਜਿਸ ਵਿੱਚ ਅਮਰੀਕਾ ਨੂੰ ਤੇਲ ਅਤੇ ਗੈਸ ਦੀ ਸਪਲਾਈ ਵਿੱਚ ਕਟੌਤੀ ਦਾ ਜ਼ਿਕਰ ਖਾਸ ਤੌਰ ਤੇ ਕੀਤਾ ਗਿਆ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡੀਅਨ ਰਾਜਾਂ ਦੇ ਪ੍ਰੀਮੀਅਰਜ਼ ਨਾਲ ਮੁਲਾਕਾਤ ਮਗਰੋਂ ਕਿਹਾ ਕਿ ਕੈਨੇਡਾ ਅਤੇ ਕੈਨੇਡੀਅਨਜ਼ ਦੇ ਹਿੱਤਾਂ ਦੀ ਰਾਖੀ ਕਰਦਿਆਂ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਵੱਲੋਂ ਅਮਰੀਕਾ ਸਣੇ ਦੁਨੀਆ ਭਰ ਦੇ ਮੁਲਕਾਂ ਨੂੰ ਭੇਜੀਆਂ ਜਾਂਦੀਆਂ ਚੀਜ਼ਾਂ ਵਿੱਚੋਂ ਪਚੱਤਰ ਫੀਸਦੀ ਸਮਾਨ ਅਮਰੀਕਾ ਜਾਂਦਾ ਹੈ ਤੇ ਅਜਿਹੇ ਵਿੱਚ ਪੰਜੀ ਫੀਸਦੀ ਟੈਕਸ ਤਬਾਹਕੁਨ ਸਾਬਤ ਹੋ ਸਕਦਾ ਹੈ। ਕੈਨੇਡਾ ਵੱਲੋਂ ਇਸ ਖਤਰੇ ਨਾਲ ਨਜਿੱਠਣ ਲਈ ਰਣਨੀਤੀ ਘੜੀ ਜਾ ਰਹੀ ਹੈ, ਕਿਉਂਕਿ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਦੇ ਸਹੁੰ ਚੁੱਕ ਸਮਾਗਮ ਵਿੱਚ ਕੁਝ ਦਿਨ ਹੀ ਬਾਕੀ ਹਨ। ਟੈਕਸਾਂ ਦੀ ਸਮੱਸਿਆ ਨਜਿੱਠਣ ਲਈ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਣੇ ਕਈ ਸਿਆਸਤਦਾਨ ਅਮਰੀਕਾ ਦੇ ਗੇੜੇ ਲਾ ਚੁੱਕੇ ਹਨ, ਪਰ ਕੋਈ ਵੱਡਾ ਫਾਇਦਾ ਨਾ ਹੋ ਸਕਿਆ। ਕੈਨੇਡਾ ਅਤੇ ਅਮਰੀਕਾ ਦਰਮਿਆਨ ਅਠਾਸੀ ਸੌ ਇਕਾਨਵੇਂ ਕਿਲੋਮੀਟਰ ਲੰਬੀ ਸਰਹੱਦ ਰਾਜੀ ਰਾਹੀਂ ਨਜਾਇਜ਼ ਪ੍ਰਵਾਸ ਰੋਕਣ ਅਤੇ ਨਸ਼ਾ ਤਸਕਰੀ ਬੰਦ ਕਰਨ ਦੇ ਇਰਾਦੇ ਨਾਲ ਟਰੂਡੋ ਸਰਕਾਰ ਤੇਰਾਂ ਸੌ ਕਰੋੜ ਡਾਲਰ ਖਰਚ ਕਰਨ ਦਾ ਐਲਾਨ ਕਰ ਚੁੱਕੀ ਹੈ, ਪਰ ਇਸ ਦੇ ਬਾਵਜੂਦ ਟੈਕਸ ਦਰਾਂ ਟਲਦੀਆਂ ਨਜ਼ਰ ਨਹੀਂ ਆ ਰਹੀਆਂ। ਦੂਜੇ ਪਾਸੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਕੈਨੇਡੀਅਨ ਕਾਰਵਾਈ ਵਿੱਚ ਵੱਡਾ ਅੜਿੱਕਾ ਬਣ ਰਹੀ ਹੈ। ਮੀਟਿੰਗ ਮਗਰੋਂ ਡੈਨੀਅਲ ਸਮਿਥ ਨੇ ਕਿਹਾ ਕਿ ਅਮਰੀਕਾ ਨੂੰ ਵੇਚੇ ਜਾਣ ਵਾਲੇ ਤੇਲ ਅਤੇ ਗੈਸ ਉੱਤੇ ਕਿਸੇ ਕਿਸਮ ਦਾ ਵਾਧੂ ਟੈਕਸ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਦਾਅਵਾ ਕੀਤਾ ਕਿ ਅਲਬਰਟਾ ਵਾਸੀਆਂ ਦਾ ਰੁਜ਼ਗਾਰ ਬਚਾਉਣਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ, ਪਰ ਫੈਡਰਲ ਸਰਕਾਰ ਦੀਆਂ ਇਤਰਾਜ਼ਯੋਗ ਨੀਤੀਆਂ ਪਰਿਵਾਰ ਪ੍ਰਵਾਨ ਨਹੀਂ ਕੀਤੀਆਂ ਜਾਣਗੀਆਂ। ਡੱਲੇਵਾਲ ਦਾ ਅੱਜ ਮਰਨ ਵਰਤ ਤਰਵੰਜੇ ਦੇ ਦਿਨ ਵਿੱਚ ਹੋ ਗਿਆ ਸ਼ਾਮਿਲ। ਜੀ ਹਾਂ, ਪੰਜਾਬ ਅਤੇ ਹਰਿਆਣਾ ਦੀ ਸਰਹੱਦ ਖਨੌਰੀ ਵਿਖੇ ਜਗਜੀਤ ਡੱਲੇਵਾਲ ਦਾ ਮਰਨ ਵਰਤ ਅਤੇ ਉਸ ਨਾਲ ਜੁੜੀਆਂ ਘਟਨਾਵਾਂ ਕਿਸਾਨਾਂ ਦੇ ਅੰਦੋਲਨ ਦੀ ਗੰਭੀਰਤਾ ਨੂੰ ਦਰਸਾਉਂਦੀਆਂ ਹਨ। ਕਿਸਾਨ ਮੰਗਾਂ ਅਤੇ ਸਰਕਾਰ ਦੇ ਰਵੱਈਏ ਨੂੰ ਲੈ ਕੇ ਹਾਲਾਤ ਕਾਫੀ ਤਣਾਅਪੂਰਨ ਬਣੇ ਹੋਏ ਹਨ। ਡੱਲੇਵਾਲ ਦੀ ਸਿਹਤ ਅਤੇ ਮਰਨ ਵਰਤ ਜਿਹੜਾ ਹੈਗਾ ਤਰਵੰਜੇ ਦਿਨਾਂ ਦੇ ਵਿੱਚ ਸ਼ਾਮਿਲ ਹੋ ਚੁੱਕਾ ਹੈਗਾ ਆ ਤੇ ਵੀਹ ਕਿਲੋ ਉਹਨਾਂ ਦਾ ਭਾਰ ਜਿਹੜਾ ਘਟ ਚੁੱਕਾ ਹੈਗਾ ਆ। ਹਾਲਾਂਕਿ ਮਰਨ ਵਰਤ ਸ਼ੁਰੂ ਹੋਣ ਤੇ ਉਹਨਾਂ ਦਾ ਵਜ਼ਨ ਛਿਆਸੀ ਪੁਆਇੰਟ ਪਚਾਨਵੇਂ ਕਿਲੋ ਸੀ, ਪਰ ਹੁਣ ਛਿਆਹਠ ਪੁਆਇੰਟ ਚਾਰ ਕਿਲੋ ਰਹਿ ਗਿਆ ਏ। ਜੇ ਟੈਸਟਾਂ ਦੀ ਗੱਲ ਕਰੀਏ ਤੇ ਗੁਰਦੇ ਅਤੇ ਜਿਗਰ ਨਾਲ ਜੁੜੇ ਟੈਸਟਾਂ ਦੇ ਨਤੀਜੇ ਆਮ ਹਾਲਾਤਾਂ ਤੋਂ ਉੱਚੇ ਹਨ। ਕੀਟੋਨ ਬਾਡੀ ਲੈਵਲ ਵੀ ਛੇ ਪੁਆਇੰਟ ਪੰਜਾਹ ਤੋਂ ਵੱਧ ਦਰਜ ਹੋ ਰਿਹਾ ਹੈਗਾ ਤੇ ਕਿਸਾਨਾਂ ਦਾ ਇਲਜ਼ਾਮ ਹੈਗਾ ਕਿ ਸਰਕਾਰ ਮੈਡੀਕਲ ਰਿਪੋਰਟਾਂ ਨੂੰ ਘਟੇਰੇ ਪੇਸ਼ ਕਰ ਰਹੀ ਹੈ। ਸਿਹਤ ਦੇ ਸੁਧਾਰ ਦਾ ਦਾਅਵਾ ਗਲਤ ਅਤੇ ਅਸੰਵੇਦਨਸ਼ੀਲ ਸਰਕਾਰ ਅਤੇ ਸੁਪਰੀਮ ਕੋਰਟ ਵਕੀਲਾਂ ਦਾ ਬਿਆਨ ਹੈਗਾ ਕਿ ਪੰਜਾਬ ਸਰਕਾਰ ਦੇ ਵਕੀਲਾਂ ਨੇ ਸੁਪਰੀਮ ਕੋਰਟ ਵਿੱਚ ਕਿਹਾ ਹੈ ਕਿ ਡੱਲੇਵਾਲ ਦੀ ਸਿਹਤ ਸੁਧਰ ਰਹੀ ਹੈ, ਜਿਸ ਕਾਰਨ ਕਿਸਾਨ ਆਗੂਆਂ ਨੇ ਸਖਤ ਪ੍ਰਤੀਕਿਰਿਆ ਦਿੱਤੀ। ਪ੍ਰਸ਼ਾਸਨ ਦੀ ਮੀਟਿੰਗ ਜਿਹੜੀ ਹੈਗੀ ਆ ਉਹ ਡੱਲੇਵਾਲ ਨਾਲ ਸਰਕਾਰ ਅਤੇ ਪੁਲਿਸ ਦੀਆਂ ਟੀਮਾਂ ਦੀ ਬਹੁਤ ਵਾਰ ਮੀਟਿੰਗਾਂ ਹੋਈਆਂ ਏ, ਪਰ ਕੋਈ ਫੈਸਲਾ ਅਜੇ ਤੱਕ ਨਹੀਂ ਲਿਆ ਗਿਆ।
ਜੇ ਗੱਲ ਕਰੀਏ ਅੰਦੋਲਨ ਦੀ ਸਥਿਤੀ ਦੀ ਤਾਂ ਇੱਕੀ ਜਨਵਰੀ ਨੂੰ ਦਿੱਲੀ ਵੱਲ ਨੂੰ ਮਾਰਚ ਕਰਨਗੇ ਫਿਰ ਤੋਂ ਕਿਸਾਨ, ਜਿਸ ਵਿੱਚ ਇੱਕ ਸੌ ਇੱਕ ਕਿਸਾਨ ਸ਼ਾਮਿਲ ਹੋਣਗੇ ਅਤੇ ਅੰਦੋਲਨ ਦਸੰਬਰ ਮਹੀਨੇ ਵਿੱਚ ਤਿੰਨ ਵਾਰ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਹਰਿਆਣੇ ਵੱਲੋਂ ਉਹਨਾਂ ਨੂੰ ਰੋਕ ਲਿੱਤਾ ਗਿਆ ਸੀ। ਪਰ ਹੁਣ ਇੱਕ ਵਾਰ ਤੋਂ ਫਿਰ ਤੋਂ ਦਿੱਲੀ ਵੱਲ ਨੂੰ ਕੂਚ ਕਰਨਗੇ ਇੱਕ ਸੌ ਇੱਕ ਕਿਸਾਨ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three.